ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਸੁੱਖ ਰਤੀਆ ਅਤੇ ਉਸਦੇ SPONSER ਨੂੰ ਲਾਸਟ ਵਾਰਨਿੰਗ ਦਿੱਤੀ ਗਈ ਹੈ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਉੱਥੇ ਹੀ ਸੁੱਖ ਰਤੀਆ ਤੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ SPONSER ਲਾਈਵ ਹੋਏ ਸੀ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਗਾਲੀ ਗਲੋਚ ਕੀਤੀ ਗਈ ਤੇ ਇਸ ਤੋਂ ਬਾਅਦ ਉੱਥੇ ਹੀ ਦੱਸ ਦਈਏ ਕਿ ਫਿਰ ਤੋਂ ਲਾਸਟ ਵਾਰਨਿੰਗ ਹੈ ਜਿਹੜੀ ਕਿ ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਕਿ ਫਿਰ ਤੋਂ ਸੁੱਖ ਰਤੀਆ ਨੂੰ ਦੇ ਦਿੱਤੀ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਸੁੱਖ ਰਤੀਆ ਤੇ ਮਨਜੀਤ ਕੌਰ ਦੇ ਵਿੱਚ ਕਾਫੀ ਵਿਵਾਦ ਚੱਲ ਰਹੇ ਨੇ ਤੇ ਉਹਨਾਂ ਦੀ ਪਰਸਨਲ ਲਾਈਫ ਨੂੰ ਲੈ ਕੇ ਜਿਹੜਾ ਲਗਾਤਾਰ ਵਿਵਾਦ ਚੱਲ ਰਿਹਾ, ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸ਼ਰੇਆਮ ਗਾਲੀ ਗਲੋਚ ਹੋ ਰਹੀ ਸੀ ਤੇ ਇੱਕ ਦੂਜੇ ਨੂੰ ਜਿਹੜੀਆਂ ਕਿ ਗਾਲਾਂ ਲਾਈਵ 'ਚ ਆ ਕੇ ਕੱਢੀਆਂ ਜਾ ਰਹੀਆਂ ਸੀ। ਤੇ ਜਿਸ ਤੋਂ ਬਾਅਦ ਸਿੰਘਾਂ ਦੇ ਵੱਲੋਂ ਜਿਹੜਾ ਕਿ ਸਮਝਾਇਆ ਗਿਆ ਸੁੱਖ ਰਤੀਆ ਨੂੰ, ਤੇ ਉੱਥੇ ਹੀ ਦੂਜੇ ਪਾਸੇ ਮਨਜੀਤ ਕੌਰ ਨੂੰ ਵੀ ਜਿਹੜੀ ਕਿ ਸਿੱਧੀ ਚੇਤਾਵਨੀ ਦਿੱਤੀ ਗਈ ਸੀ ਤੇ ਲਾਸਟ ਵਾਰੀ ਕਿਹਾ ਗਿਆ ਸੀ ਕਿ ਤੁਹਾਡਾ ਲਾਸਟ ਲਾਈਵ ਆ ਤੇ ਜਿਸ ਦੇ ਵਿੱਚ ਤੁਸੀਂ ਗਾਲੀ ਗਲੋਚ ਕਰ ਰਹੇ ਹੋ ਤੇ ਇਸ ਤੋਂ ਬਾਅਦ ਅਜਿਹਾ ਕਿਹੜਾ ਅਜਿਹਾ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਨਾ ਪਾਇਆ ਜਾਵੇ। ਤੇ ਜਿਸ ਤੋਂ ਬਾਅਦ ਉੱਥੇ ਹੀ ਮਨਜੀਤ ਕੌਰ ਅਤੇ ਸੁੱਖ ਰਤੀਆ ਨੇ ਮਾਫੀ ਮੰਗ ਲਈ ਤੇ ਜਿਸ ਤੋਂ ਬਾਅਦ ਮਨਜੀਤ ਕੌਰ ਦੇ ਵੱਲੋਂ ਹਜੇ ਕੋਈ ਵੀ ਜਿਹੜੀ ਕਿ Video ਅਜਿਹੀ ਅਪਲੋਡ ਨਹੀਂ ਕੀਤੀ ਗਈ। ਤੇ ਜਿਸ ਤੋਂ ਬਾਅਦ ਬੀਤੇ ਦਿਨਾਂ ਦੇ ਵਿੱਚ ਉੱਥੇ ਹੀ ਜਿਹੜਾ ਕਿ ਉਹਨਾਂ ਦੇ SPONSER ਅਤੇ ਸੁੱਖ ਰਤੀਆ ਲਾਈਵ ਹੁੰਦੇ ਨੇ ਤੇ ਉੱਥੇ ਹੀ ਗਾਲੀ ਗਲੋਚ ਸ਼ਰੇਆਮ ਕੱਢੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਮਾਫੀ ਮੰਗਣ ਤੋਂ ਬਾਅਦ ਵੀ ਗਾਲੀ ਗਲੋਚ ਹੈ ਜਿਹੜੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀ ਹੈ। ਤੇ ਇਸ ਵਿਵਾਦ ਨੂੰ ਲੈ ਕੇ ਦੱਸਦੀ ਕਿ ਸੋਸ਼ਲ ਮੀਡੀਆ ਤੇ ਜੋ ਵਿਵਾਦ ਚੱਲ ਰਿਹਾ ਉਸ ਨੂੰ ਲੈ ਕੇ ਫਿਰ ਤੋਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਇੱਕ ਲਾਸਟ ਵਾਰਨਿੰਗ ਜਿਹੜੀ ਕਿ ਸੁੱਖ ਰਤੀਆ ਅਤੇ ਉੱਥੇ ਹੀ ਉਹਨਾਂ ਦੇ SPONSER ਨੂੰ ਦਿੱਤੀ ਹੈ। ਤੇ ਜਿਸ ਤੋਂ ਬਾਅਦ ਦੱਸਦੀ ਕਿ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਜਦੋਂ ਕਿਸੇ ਦੇ ਨਾਲ ਸਖਤੀ ਕਰਦੇ ਆ ਫਿਰ ਰੌਲਾ ਪੈ ਜਾਂਦਾ ਵੀ ਪਿਆਰ ਨਾਲ ਸਮਝਾ ਦਿੰਨੇ ਆ ਇੱਕ ਵਾਰ, ਮੈਂ ਤਾਂ ਇੱਕ ਵਾਰ ਨਹੀਂ ਦੋ ਵਾਰ ਸਮਝਾਇਆ ਸੀ ਵੀ ਆਹ ਗਾਲੀ ਗਲੋਚ ਤੋਂ ਬਾਜ ਆਜੋ, ਫੋਨਾਂ ਤੇ ਐਦਾਂ ਰੋਂਦੇ ਸੀ ਜਿਵੇਂ ਸਾਰਾ ਟੱਬਰ ਮਰ ਗਿਆ ਹੋਵੇ। ਲੱਗਦਾ ਪਿਆਰ ਵਾਲੀ ਜਿਹੜੀ ਕਿ ਭਾਸ਼ਾ ਜਾਂ ਤਾਂ ਸਾਨੂੰ ਨਹੀਂ ਆਉਂਦੀ ਜਾਂ ਰਤੀ ਉਹਨਾਂ ਨੂੰ ਸਮਝ ਨਹੀਂ ਆਉਂਦੀ। ਚਲੋ ਦੂਜੇ ਲੋਟ ਸਹੀ, ਹੁਣ ਇੱਕ ਗੱਲ ਯਾਦ ਰੱਖਿਓ, ਆਉਣ ਜਾਣ ਦਾ ਖਰਚਾ ਲੈ ਕੇ ਜਾਵਾਂਗੇ ਹੁਣ, ਕਿਉਂਕਿ ਤੁਹਾਡੇ ਕਰਕੇ ਹੀ ਆਉਣ ਲੱਗੇ ਆ। ਅਸੀਂ ਵੀ ਥੱਲੇ ਡਿੱਗੇ ਪਏ ਤੇ ਵਾਰ ਨਹੀਂ ਕਰਦੇ, ਪਰ ਇਹ ਵੀ ਸੋਚੋ ਕਿ ਤੁਸੀਂ ਕਿੰਨੀ ਕੁ ਵਾਰ ਡਿੱਗੇ ਹੋ। ਇਹ ਲਾਸਟ ਮੌਕਾ ਵਾ, ਕਿਉਂਕਿ ਤੁਸੀਂ ਦੋਵਾਂ ਨੇ ਬੰਦੇ ਦੇ ਬੰਦੇ ਹੀ ਇੱਦਾਂ ਦੇ ਵਿੱਚ ਪਾ ਕੇ ਸਾਨੂੰ ਰੋਕਿਆ ਜਿਨ੍ਹਾਂ ਨੂੰ ਅਸੀਂ ਜਵਾਬ ਨਹੀਂ ਦੇ ਸਕਦੇ, ਕਿਉਂਕਿ ਉਹ ਸਾਡੇ ਭਰਾ ਨੇ ਤੇ ਅਸੀਂ ਭਰਾਵਾਂ ਦੇ ਖਿਲਾਫ ਨਹੀਂ ਚੱਲ ਸਕਦੇ। ਲੜਨ ਦਾ ਸਵਾਦ ਵੀ ਬਰਾਬਰ ਦੇ ਨਾਲ ਆਉਂਦਾ ਹੈ ਤੇ ਜਦੋਂ ਸਾਹਮਣੇ ਵਾਲਾ ਨੀਵੀਂ ਪਾ ਕੇ ਖੜ ਜੇ ਜਾਂ ਜੇ ਫਿਰ ਮਰਿਆ ਜੇ ਫਿਰ ਮਾਰਿਆ ਨਾ ਮਾਰਿਆ ਇੱਕ ਬਰਾਬਰ ਹੁੰਦਾ ਹੈ। ਤੇ ਦੱਸ ਦਈਏ ਕਿ ਇਹ ਜਿਹੜੀ ਪੋਸਟ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਕਿ ਸੁੱਖ ਰਤੀਆ ਅਤੇ ਉੱਥੇ ਹੀ ਉਹਨਾਂ ਦੇ ਜਿਹੜੇ ਸਪਾਂਸਰ ਆ ਉਸ ਨੂੰ ਲਾਸਟ ਮੌਕਾ ਦਿੱਤਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਿਹੜਾ ਕਿ ਜਾਣਬੁੱਝ ਕੇ ਵੀ ਹਜੇ ਵੀ ਗਾਲੀ ਗਲੋਚ ਹੈ ਜਿਹੜੀ ਕਿ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਤੇ ਕੱਢ ਰਹੇ ਹੋ ਤੇ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਿ ਮਨਜੀਤ ਕੌਰ ਅਤੇ ਸੁੱਖ ਰਤੀਆ ਦਾ ਵਿੱਚ ਵਿਵਾਦ ਚੱਲ ਰਿਹਾ, ਉਸ ਨੂੰ ਲੈ ਕੇ ਜਿਹੜਾ ਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਸਮਝਾਇਆ ਗਿਆ ਤੇ ਮਾਫੀ ਵੀ ਜਿਹੜੀ ਦੋਨਾਂ ਨੇ ਲਾਈਵ ਹੋ ਕੇ ਮੰਗੀ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਨੂੰ ਲੈ ਕੇ ਅਸੀਂ ਮਾਫੀ ਮੰਗਦੇ ਹਾਂ ਤੇ ਦੋਵਾਂ ਨੇ ਜਿਹੜੀ ਹੈ ਕਿ ਆਪਣੇ ਜਿਹੜੀ ਕਿ ਆਪਣੀ ਆਈਡੀ ਦੇ ਉੱਤੇ ਇਹ ਪੋਸਟ ਜਿਹੜੀ ਹੈ ਕਿ ਸ਼ੇਅਰ ਵੀ ਕੀਤੀਆਂ ਹੋਈਆਂ ਨੇ ਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਸਮਝਾਉਣ ਤੋਂ ਬਾਅਦ ਵੀ, ਸਿੰਘਾਂ ਦੇ ਸਮਝਾਉਣ ਤੋਂ ਬਾਵਜੂਦ ਵੀ ਜਿਹੜਾ ਕਿ ਸੁੱਖ ਰਤੀਆ ਅਤੇ ਉਹਨਾਂ ਦੇ ਸਪਾਂਸਰ ਦੇ ਵੱਲੋਂ ਲਾਈਵ ਹੋ ਕੇ ਫਿਰ ਤੋਂ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਫਿਰ ਤੋਂ ਲਾਸਟ ਮੌਕਾ ਦਿੱਤਾ ਹੈ ਅਤੇ ਉਹਨਾਂ ਨੇ ਸ਼ਰੇਆਮ ਲਿਖਿਆ ਹੈ ਕਿ ਜਦੋਂ ਕਿਸੇ ਦੇ ਨਾਲ ਸਖਤੀ ਕਰਦੇ ਆ ਫਿਰ ਰੌਲਾ ਪੈ ਜਾਂਦਾ ਹੈ, ਪਿਆਰ ਨਾਲ ਸਮਝਾ ਦਿੰਦੇ ਆ। ਇੱਕ ਵਾਰ ਤਾਂ ਜਿਹੜਾ ਕਿ ਮੈਂ ਤਾਂ ਇੱਕ ਵਾਰ ਨਹੀਂ ਕਹਿੰਦੇ ਕਿ ਵੀ ਮੈਂ ਤਾਂ ਦੋ ਵਾਰ ਸਮਝਾਇਆ ਹੈ ਕਿ ਆਹ ਗਾਲੀ ਗਲੋਚ ਤੋਂ ਬਾਜ਼ ਆ ਜਾਓ। ਫੋਨਾਂ ਤੇ ਐਦਾਂ ਰੋਂਦੇ ਸੀ, ਕਹਿੰਦੇ ਜਿਵੇਂ ਸਾਰਾ ਟੱਬਰ ਮਰ ਗਿਆ ਹੋਵੇ ਤੇ ਜਿਸ ਤੋਂ ਬਾਅਦ ਸੁੱਖ ਰਤੀਆ ਉਹਨਾਂ ਨੂੰ ਸਮਝ ਨਹੀਂ ਆਈ ਜਾਂ ਸਾਨੂੰ ਪਿਆਰ ਵਾਲੀ ਭਾਸ਼ਾ ਜਾਂ ਸਾਨੂੰ ਸਮਝਾਉਣੀ ਹੀ ਨਹੀਂ ਆਉਂਦੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੀ ਜਿਹੜੇ ਕਿ ਥੱਲੇ ਡਿੱਗੇ ਪਏ ਤੇ ਵਾਰ ਨਹੀਂ ਕਰਦੇ, ਪਰ ਇਹ ਵੀ ਸੋਚੋ ਕਿ ਤੁਸੀਂ ਕਿੰਨੀ ਕੁ ਵਾਰ ਡਿੱਗੇ ਹੋ। ਤੇ ਜਿਸ ਤੋਂ ਬਾਅਦ ਹੁਣ ਫਿਰ ਤੋਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਿਹੜਾ ਕਿ ਸਿੱਧਾ ਕਹਿ ਦਿੱਤਾ ਹੈ ਕਿ ਤੁਹਾਨੂੰ ਬਾਰ-ਬਾਰ ਸਮਝਾ ਰਹੇ ਆ ਪਰ ਤੁਹਾਨੂੰ ਸਮਝ ਨਹੀਂ ਆਉਂਦੀ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਲਾਸਟ ਮੌਕਾ ਜਿਹੜਾ ਕਿ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਦੋਵਾਂ ਨੇ ਬੰਦੇ ਹੀ ਐਦਾਂ ਦੇ ਪਾਏ ਤੇ ਜਿਸ ਦੇ ਵਿੱਚ ਸਾਨੂੰ ਰੋਕਿਆ ਵੀ ਗਿਆ ਤੇ ਜਿਨ੍ਹਾਂ ਨੂੰ ਅਸੀਂ ਜਵਾਬ ਨਹੀਂ ਦੇ ਸਕਦੇ। ਤੇ ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਹੈ ਕਿ ਅਸੀਂ ਜਵਾਬ ਨਹੀਂ ਦੇ ਸਕਦੇ ਉਹਨਾਂ ਭਰਾਵਾਂ ਨੂੰ ਕਿਉਂਕਿ ਉਹ ਸਾਡੇ ਭਰਾ ਨੇ ਤੇ ਅਸੀਂ ਉਹਨਾਂ ਦੇ ਖਿਲਾਫ ਨਹੀਂ ਚੱਲ ਸਕਦੇ। ਤੇ ਬੀਤੇ ਰਾਤ ਵੀ ਸੁੱਖ ਰਤੀਆ ਲਾਈਵ ਹੋਏ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਜਿਹੜਾ ਕਿ ਸੋਸ਼ਲ ਮੀਡੀਆ ਤੇ ਚੱਲ ਰਹੇ ਜਵਾਬ ਨੂੰ ਜਿਹੜਾ ਕਿ ਜਵਾਬ ਦਿੱਤਾ ਗਿਆ ਤੇ ਉੱਥੇ ਹੀ ਸੁੱਖ ਰਤੀਆ ਦਾ ਕਹਿਣਾ ਸੀ ਕਿ ਅਸੀਂ ਵੀ ਜਿਹੜਾ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਕਈ ਪੇਜਾਂ ਦੇ ਵੱਲੋਂ ਜਿਹੜਾ ਕਿ ਫੇਮ ਲਿਆ ਜਾ ਰਿਹਾ ਤੇ ਜਿਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਕਿ ਸੁੱਖ ਰਤੀਆ ਦੇ ਵੱਲੋਂ ਆਪਣੀ ਭੜਾਸ ਕੱਢੀ ਗਈ, ਜਵਾਬ ਫਿਰ ਤੋਂ ਦਿੱਤਾ ਗਿਆ। ਤੇ ਉੱਥੇ ਹੀ ਜਿਹੜਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਤੇ ਜਿਸ ਦੇ ਵਿੱਚ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਿਹੜਾ ਕਿ ਸਿੱਧਾ ਜਿਹੜਾ ਕਿ ਸਿੱਧੀ ਸਖਤ ਚੇਤਾਵਨੀ ਦਿੱਤੀ ਹੈ, ਲਾਸਟ ਮੌਕਾ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸੁਧਰ ਜੋ ਸੁਧਰ ਜੋ ਤੇ ਨਹੀਂ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਸਿੱਧਾ ਜਿਹੜਾ ਕਿ ਹਿੱਕ ਠੋਕਮਾ ਚੈਲੰਜ ਵੀ ਦਿੱਤਾ ਗਿਆ। ਦੂਜੇ ਪਾਸੇ ਉਹਨਾਂ ਨੇ ਸਖਤ ਚੇਤਾਵਨੀ ਦਿੱਤੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਲੜਨ ਦਾ ਸਵਾਦ ਵੀ ਬਰਾਬਰ ਦੇ ਨਾਲ ਆਉਂਦਾ ਜਦੋਂ ਸਾਹਮਣੇ ਵਾਲਾ ਨੀਵੀਂ ਪਾ ਕੇ ਖੜ ਜੇ, ਜੇ ਫਿਰ ਮਾਰਿਆ ਨਾ ਮਾਰਿਆ ਫਿਰ ਇੱਕ ਬਰਾਬਰ ਹੁੰਦਾ ਹੈ। ਤੇ ਜਿਸ ਤੋਂ ਬਾਅਦ ਇਹ ਕਹਿ ਕੇ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਿਹੜਾ ਕਿ ਲਾਸਟ ਮੌਕਾ ਦੇ ਦਿੱਤਾ ਹੈ, ਪੋਸਟ ਸ਼ੇਅਰ ਕੀਤੀ ਹੈ ਤੇ ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇਹ ਲਾਸਟ ਵਾਰਨਿੰਗ ਦਿੱਤੀ।